ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ, ਰਵਨੀਤ ਬਿੱਟੂ ਤੇ ਸੀਐਮ Bhagwant maan ਆਮਣੇ ਸਾਹਮਣੇ ਹੋ ਗਿਆ ਬਾਈ, ਜਿਹੜਾ ਕਿ ਇੱਕ ਫੰਡਾਂ ਨੂੰ ਲੈ ਕੇ, ਜਿਹੜਾ ਵੀ ਕੋਈ ਪੰਜਾਬ ਦੇ ਲਈ ਫੰਡ ਦਿੱਤੇ ਜਾਂਦੇ ਤੇ ਪਰ ਲੇਕਿਨ ਇਹ ਸਰਕਾਰਾਂ ਖਾ ਜਾਂਦੀਆਂ। ਤੇ ਇਹ ਮਾਮਲੇ ਨੂੰ ਲੈ ਕੇ ਸੀਐਮ Bhagwant maan ਨੇ ਬੀਜੇਪੀ ਨੂੰ ਇੱਕ ਸਾਹਮਣੇ ਆ ਕੇ ਕਿਹਾ ਸੀ ਵੀ ਤੁਸੀਂ ਡਿਬੇਟ ਕਰਨ ਲਈ ਤਿਆਰ ਹੋ ਜੋ, ਵੀ ਮੇਰੇ ਨਾਲ ਜੇ ਤੁਸੀਂ ਗੱਲਬਾਤ ਕਰਨੀ ਹੈ ਤਾਂ ਸਾਹਮਣੇ ਆ ਕੇ ਕਰੋ। ਤਾਂ ਹੁਣ ਇਹ ਡਿਬੇਟ ਦੇ ਵਿੱਚ ਆਹਮਣੋ ਸਾਹਮਣੀ ਹੋ ਗਏ, ਇੱਕ ਦੂਜੇ ਨਾਲ ਬਹਿਸ ਹੋ ਰਹੀ ਆ। ਤਾਂ ਇੱਕ ਵੀਡੀਓ ਸਾਹਮਣੇ ਆ ਗਈ ਆ, ਰਵਨੀਤ ਬਿੱਟੂ ਨੇ ਕੀ ਕਿਹਾ, ਸੀਐਮ Bhagwant maan ਮਾਨ ਸੀਐਮ Bhagwant maan ਨੇ ਕੀ ਕਿਹਾ, ਜੋ ਰਵਨੀਤ ਬਿੱਟੂ ਜੋ ਬੀਜੇਪੀ ਇਹ ਸਰਕਾਰ ਬਾਰੇ ਵੀ ਇਹ ਫੰਡਾਂ ਬਾਰੇ ਦੋ ਹਜ਼ਾਰ ਬਾਈ 'ਚ ਜਦੋਂ ਸਰਕਾਰ ਆਉਂਦੀ ਆ ਤਾਂ ਵੀ ਇਹ ਮਾਮਲਿਆਂ ਨੂੰ ਲੈ ਕੇ ਸਾਰੀ ਗੱਲਬਾਤ ਸਾਂਝੀ ਕਰਨ ਜਾ ਰਿਹਾ। ਰਵਨੀਤ ਬਿੱਟੂ ਕੀ ਕਹਿ ਰਿਹਾ ਤੇ ਸੀਐਮ Bhagwant maan ਕੀ ਕਹਿ ਰਿਹਾ, ਚੈਨਲ ਤੇ ਬਣੇ ਰਹੋ ਬਈ, ਖੁਲਾਸੇ ਕਰਨ ਜਾ ਰਹੇ ਆ ਇਹ ਸਰਕਾਰਾਂ ਦੇ, ਇੱਕ ਦੂਜੇ ਨਾਲ ਬਹਿਸ ਹੋ ਰਹੀ ਆ। ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਬਿੱਟੂ ਦੇ ਨਾਲ ਡਿਬੇਟ ਕਰਾਂਗਾ। ਤਾਂ ਇਸੇ ਨੂੰ ਲੈ ਕੇ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਸੀਐਮ ਮਾਨ ਤੇ ਪਲਟਵਾਰ ਕੀਤਾ ਗਿਆ। ਡਿਬੇਟ ਦੇ ਮੁੱਦੇ ਤੇ ਉਹਨਾਂ ਤੰਜ ਕੱਸਿਆ। ਰਵਨੀਤ ਬਿੱਟੂ ਦਾ ਕਹਿਣਾ ਕਿ ਸੀਐਮ ਸਾਹਿਬ, ਹੁਣ ਤੁਸੀਂ ਡਿਬੇਟ ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ, ਤੁਸੀਂ ਕਿਹਾ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਹੈ ਤਾਂ ਉਹੀ ਮੁੰਡਿਆਂ ਵਾਲੀ ਗੱਲ ਹੋ ਗਈ ਹੈ।
ਤੁਸੀਂ ਆਪ ਕਿਹਾ ਸੀ, ਜਾਖੜ ਸਾਹਿਬ, ਰਵਨੀਤ ਬਿੱਟੂ ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ ਡਿਬੇਟ ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ, ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, ਡਿਬੇਟ ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋ ਨਹੀਂਗੇ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕੱਲ ਮੁੱਖ ਮੰਤਰੀ Bhagwant maan ਨੇ ਪ੍ਰੈਸ ਕਾਨਫਰੰਸ ਕਰਦਿਆਂ ਫੰਡਾਂ ਦੇ ਮੁੱਦੇ ਤੇ ਭਾਜਪਾ ਨੂੰ ਖੁੱਲੀ ਬਹਿਸ ਕਰਨ ਦਾ ਚੈਲੰਜ ਦਿੱਤਾ ਸੀ, ਜਿਸ ਨੂੰ ਕਬੂਲ ਕਰਦਿਆਂ ਬਿੱਟੂ ਨੇ ਕਿਹਾ ਸੀ ਕਿ ਉਹ ਸੀਐਮ ਦੇ ਨਾਲ ਟੀਵੀ ਡਿਬੇਟ ਕਰਨ ਦੇ ਲਈ ਤਿਆਰ ਨੇ। ਤੇ ਉਸ ਤੋਂ ਬਾਅਦ ਅੱਜ ਸਵੇਰੇ ਮੁੱਖ ਮੰਤਰੀ ਮਾਨ ਨੇ ਮੁੜ ਤੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਕੀ ਹੁਣ ਮੈਂ ਬਿੱਟੂ ਦੇ ਨਾਲ ਡਿਬੇਟ ਕਰਾਂਗਾ, ਬਿੱਟੂ ਦੀ ਤਾਂ ਕੋਈ ਰੇਲਵੇ ਦੇ ਵਿੱਚ ਵੀ ਨਹੀਂ ਸੁਣਦਾ।
ਪੈਣਾ ਹੀ ਹੈ ਜੀ। ਮੈਨੂੰ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ।
ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਇਹਨਾਂ ਦੇ ਨਾਂ ਲੈ ਲਏ। ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ ਬਾਈ ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ। ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤੁਸੀਂ ਦਿਓ। ਹਜੇ ਤੱਕ ਉਹ ਰੋਕ ਰੱਖਿਆ ਅੱਠ ਹਜ਼ਾਰ ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਮੈਂ ਨਹੀਂ, ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਤੇ Bhagwant maan ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜੀ, ਜਿੱਦਾਂ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ ਹਜ਼ਾਰ ਰੁਪਈਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜੀ ਤੁਹਾਡਾ ਚੈਲੰਜ ਸੌ ਪਰਸੈਂਟ ਕਬੂਲ, ਜਦ ਮਰਜੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੋ।
ਤੁਸੀਂ ਡਿਬੇਟ ਕਰੋ ਜੀ। ਉਹਨੂੰ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦਾ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ।
ਹਾਂਜੀ, ਇਹ ਬਈ ਸੀਐਮ Bhagwant maan ਤੇ ਜੋ ਆਮਣੇ ਸਾਹਮਣੇ ਜੋ ਰਵਨੀਤ ਬਿੱਟੂ ਹੋ ਜਾਂਦੇ ਆ ਬੀਜੇਪੀ ਦੇ ਵਿੱਚ ਆ ਜੋ ਤੇ, ਪਰ ਲੇਕਿਨ ਹੁਣ ਇਹਨਾਂ ਦਾ ਕਹਿਣਾ ਇਹ ਆ, ਇੱਕ ਪਾਸੇ ਸੀਐਮ Bhagwant maan ਕਹਿ ਰਿਹਾ ਵੀ ਇਹਨੂੰ ਤਾਂ ਕੋਈ ਰੇਲਵੇ 'ਚ ਨਹੀਂ ਪੁੱਛਦਾ। ਹੁਣ ਉਹਦਾ ਕਹਿਣਾ ਇਹ ਆ ਵੀ ਜਿਹੜੇ ਤੇਰੇ ਵਾਅਦੇ ਕੀਤੇ ਸੀ, ਜਿਹੜਾ ਪੈਨਸ਼ਨ ਕਹਿੰਦਾ ਸੀ ਤੂੰ ਲੋਕਾਂ ਨੂੰ ਮਹੀਨੇ ਦੇ ਮਹੀਨੇ ਮਹਿਲਾਵਾਂ ਨੂੰ ਹਜ਼ਾਰ ਰੁਪਈਆ ਖਾਤਿਆਂ 'ਚ ਪਾਊਂਗਾ, ਹੋਰ ਵੀ ਕਈ ਗੱਲਾਂ, ਵੀ ਤੁਸੀਂ ਮੇਰੇ ਸਾਹਮਣੇ ਇੱਕ ਮਿੰਟ ਵੀ ਨਹੀਂ ਟਿਕ ਸਕਦੇ। ਤਾਂ ਬਈ ਹੁਣ ਇਹ ਬਹਿਸ ਆਮਣੇ ਸਾਹਮਣੇ ਸੀਐਮ Bhagwant maan, ਰਵਨੀਤ ਬਿੱਟੂ। ਵੀਡੀਓ ਤੁਸੀਂ ਸਾਰੀ ਖਬਰ ਸੁਣੀ ਲਈ ਆ, ਵੈਸੇ ਵੀਡੀਓ ਲੰਬੀ ਸੀ ਤੇ ਪਰ ਹੁਣ ਇਹ ਗੱਲ ਇਹ ਆ, ਪੰਜਾਬ ਨੂੰ ਸਿਰਫ ਇੱਕ ਇਹ ਜਦੋਂ ਕਿਤੇ ਵੱਡੇ ਇਕੱਠ ਦੇ ਵਿੱਚ ਵਾਅਦੇ ਲੋਕਾਂ ਨਾਲ ਵੱਡੇ ਵੱਡੇ ਕਰ ਲੈਂਦੇ ਆ ਸਰਕਾਰਾਂ 'ਚ ਜੋ ਵੀ ਆ, ਪਰ ਪੰਜਾਬ ਤੱਕ ਤਾਂ ਇਹ ਕੁਝ ਰੂੰਗਾ ਤੱਕ ਵੀ ਨਹੀਂ ਪਹੁੰਚਦਾ। ਪੰਜਾਬੀ 'ਚ ਕਹੀਏ ਆਪਾਂ, ਇਹ ਸਿਰਫ ਬਈ ਆਪ ਖਾ ਜਾਂਦੇ ਆ। ਜਿਹੜੇ ਕੋਈ ਫੰਡ ਹੁੰਦੇ ਆ, ਕੁਝ ਕਹਿ ਕੇ ਕੁਝ ਹੋਰ ਲਾ ਕਿਤੇ ਹੋਰ ਦਿੰਦੇ ਆ, ਨਾ ਕੋਈ ਗਰੀਬਾਂ ਦੇ। ਹੁਣ ਅੱਜ ਤੱਕ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਗਰੀਬਾਂ ਨੇ ਫਾਰਮ ਭਰੇ ਸੀ, ਸਾਡੇ ਵੀ ਘਰ ਦੇ ਭਰੇ ਹੋਏ ਆ, ਪਰ ਲੇਕਿਨ ਕੋਈ ਪੈਸਾ ਧੇਲੀ ਪੰਜਾਬ ਦੇ ਵਿੱਚ ਕਹਿ ਰਿਹਾ ਮੈਂ, ਪਹਿਲਾਂ ਤਾਂ ਗਰੀਬਾਂ ਦੇ ਪੈਸੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਊਂ ਲਵਾਤਾ, ਦੋ ਹਜ਼ਾਰ ਤੇਈ 'ਚ ਮਿਲਣਗੇ ਜੀ। ਹੁਣ ਜੇ ਦੋ ਹਜ਼ਾਰ ਪੱਚੀ ਆਏ, ਕਹਿੰਦੇ ਜੀ ਦੁਬਾਰੇ ਭਰਾਓ, ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਮਿਲਣਗੇ ਤੁਹਾਨੂੰ, ਦੁਬਾਰਾ ਤੋਂ ਨਵੇਂ ਫਾਰਮ ਭਰੋ। ਭਰਤੇ ਉਹ ਵੀ ਲੋਕਾਂ ਨੇ, ਪਰ ਚੱਲੇ ਦੋ ਹਜ਼ਾਰ ਤੇਈ ਵਾਲੇ ਹੀ, ਉਹੀ ਲਵਾਤੇ ਪੈਸੇ। ਅਤੇ ਹੁਣ ਕੀ ਕਹਿੰਦੇ ਆ ਲੋਕਾਂ ਨੂੰ, ਪਟਵਾਰੀ, ਤਹਿਸੀਲਦਾਰ, ਐਮ ਸੀ, ਜੋ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਚੱਲ ਸਰ ਆਉਂਦੇ ਹੋਣਗੇ ਸਰਪੰਚ, ਪਰ ਸਾਡੇ ਸ਼ਹਿਰਾਂ ਦੇ ਵਿੱਚ ਐਮ ਸੀ ਹੁੰਦੇ ਆ, ਸਾਰਿਆਂ ਦੇ ਸਾਈਨ ਹੋਏ ਆ। ਇੱਕ ਰਜਿਸਟਰੀ ਤੌਰ 'ਤੇ ਇੱਕ ਬਣਾ ਕੇ ਕਾਗਜ਼ ਘਰੇ, ਘਰ ਦੇ ਕਾਗਜ਼ ਵੀ ਇਹ ਤੁਹਾਡੇ ਜੀ ਰਜਿਸਟਰੀਆਂ ਦੇ ਪੱਕੀਆਂ ਰਜਿਸਟਰੀਆਂ ਵੀ ਇਸ ਸਮੇਂ ਤੋਂ ਅਸੀਂ ਮੁੱਦਤਾਂ ਤੋਂ ਰਹਿੰਦੇ ਆਉਣੇ ਆ, ਸੌ ਸੌ ਸਮੇਂ ਸੌ ਸੌ ਸਾਲਾਂ ਤੋਂ ਸਾਡੇ ਮਾਤਾ ਪਿਤਾ ਜਿਵੇਂ ਦਾਦੇ ਅਤੇ ਬਈ ਸੌ ਸੌ ਸਾਲਾਂ ਤੋਂ ਉੱਤੇ ਹੋ ਗਏ ਹੈ ਨਾ, ਜੱਦੀ ਜਗ੍ਹਾ ਬਣ ਗਈ ਆ। ਤਾਂ ਇਹ ਰਜਿਸਟਰੀ ਤੋਂ ਹੋਰ ਵੱਧ ਕੇ ਕੁਝ ਨਹੀਂ ਹੁੰਦਾ, ਸੌ ਸਾਲ ਜਦੋਂ ਬੰਦੇ ਨੂੰ ਰਹਿੰਦੇ ਹੋ। ਸਾਡੇ ਇੱਥੇ ਪੰਜਾਬ ਦੇ ਵਿੱਚ ਜ਼ਿਲ੍ਹਾ ਮਾਨਸਾ ਘੱਟੋ ਘੱਟ ਸੌ ਸੌ ਸਾਲ ਤੋਂ ਉੱਤੇ ਹੋ ਗਏ ਘਰਾਂ ਦੇ ਵਿੱਚ ਬੈਠੇ ਨੂੰ, ਪਰ ਗਰੀਬਾਂ ਨੂੰ ਇਹ ਗੱਲ ਕਹਿ ਕੇ ਟਾਲ ਦਿੰਦੇ ਆ ਜੀ ਤੁਹਾਡੀਆਂ ਰਜਿਸਟਰੀਆਂ ਹੈ ਨਹੀਂ, ਤੁਹਾਨੂੰ ਫੇਰ ਪੈਸੇ ਮਿਲਣਗੇ, ਰਜਿਸਟਰੀਆਂ ਲਿਆਓ। ਗਰੀਬਾਂ ਦੀਆਂ ਬਈ ਰਜਿਸਟਰੀਆਂ ਹੁਣ ਪਹਿਲਾਂ ਤਾਂ ਬਹੀ ਬਹੀਆਂ ਦੇ ਉੱਤੇ ਥਾਂ ਮਿਲਦੀ ਹੁੰਦੀ ਸੀ, ਕੋਈ ਰਜਿਸਟਰੀਆਂ ਨਹੀਂ ਸੀ, ਤਾਂ ਹੁਣ ਇਹ ਰਜਿਸਟਰੀਆਂ ਭਾਲਦੇ ਆ ਬਈ। ਇਹ ਸਿਰਫ ਇਹਨਾਂ ਦੇ ਪੈਸੇ ਆ ਰਹੇ ਆ, ਇਹ ਨਹੀਂ ਵੀ ਆਏ ਨਹੀਂ ਘਰਾਂ ਦੇ ਵਿੱਚ। ਉਹਦੇ ਵਿੱਚ ਆਪਾਂ ਕਹਿ ਦਈਏ ਵੀ ਸਰਕਾਰ ਅੱਗੋਂ ਖਾ ਜਾਂਦੀ ਆ, ਪੈਸੇ ਆ ਗਏ ਘਰਾਂ ਦੇ ਵਿੱਚ, ਪਿਓ ਦਾਦਿਆਂ ਦੇ ਨਾਂ 'ਤੇ ਸਾਡੇ ਦੇ ਬੋਲਦੇ ਆ ਅਤੇ ਇਹ ਪਰ ਦੇ ਨਹੀਂ ਰਹੇ। ਗੱਲ ਇਹ ਹੈਗੀ ਬਾਈ, ਇਹ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹ ਹੁਣ ਫੰਡ ਜਾਂ ਕੁਝ ਵੀ ਕਿਸੇ ਤਰੀਕੇ ਨਾਲ ਸਰਕਾਰ ਨੂੰ ਮਿਲਦਾ ਅਤੇ ਪਰ ਇਹ ਆਪਣੀਆਂ ਤਿਜੋਰੀਆਂ ਭਰਦੇ ਆ, ਕੋਈ ਗਰੀਬ ਤੱਕ ਤਾਂ ਕੁਝ ਨਹੀਂ ਮਿਲਦਾ। ਪਹਿਲਾਂ ਤਾਂ ਪੱਚੀ ਸੌ ਪੈਨਸ਼ਨ ਲੈ ਲਓ ਮਹੀਨੇ ਦੀ ਮਹੀਨੇ, ਹਜ਼ਾਰ ਰੁਪਈਆ ਜਿਹੜਾ ਖਾਤੇ 'ਚ ਕਹਿੰਦਾ ਮਹਿਲਾਵਾਂ ਨੂੰ ਉਹ ਲੈ ਲਓ। ਬਈ ਇਹ ਸਿਰਫ ਝੂਠ ਹੁੰਦੇ ਆ। ਤਾਂ ਹੁਣ ਜਿਹੜਾ ਤੁਸੀਂ ਡਿਬੇਟ ਦੇ ਵਿੱਚ ਦੋਨਾਂ ਦੇ ਇੱਕ ਦੂਜੇ ਦੀ ਪੋਲ ਖੋਲ੍ਹਦੇ ਤੁਸੀਂ ਸੁਣੀ ਲਿਆ। ਤਾਂ ਬਈ ਜਿਵੇਂ ਕਿ ਹੁਣ ਇੱਕ ਗੱਲ ਤਾਂ ਸੱਚੀ ਕਿ ਰਵਨੀਤ ਬਿੱਟੂ ਨੇ ਵੀ ਕਹਿੰਦਾ ਵੀ ਤੂੰ ਤੂੰ ਜਿਹੜਾ ਮਹੀਨੇ ਦੇ ਮਹੀਨੇ ਮਹਿਲਾਵਾਂ ਨੂੰ ਖਾਤੇ 'ਚ ਕਹਿੰਦਾ ਜੀ ਉਹ ਪਤਾ ਪਹਿਲਾਂ ਤਾਂ, ਬਾਕੀ ਪੱਚੀ ਸੌ ਪੈਨਸ਼ਨ ਕਿਹਾ ਸੀ, ਹੋਰ ਵੀ ਬਹੁਤ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰ ਲੈਂਦੇ, ਪਰ ਨਹੀਂ ਇਹਨਾਂ ਤੋਂ ਪੂਰੇ ਹੁੰਦੇ ਬਈ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।